ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 24। ਕਲੀਨਿਕ ਦੇ ਸਹਾਰੇ ਨਾਲ ਹੁਣ ਜਸਪ੍ਰੀਤ ਗਰਭਵਤੀ ਹੋ ਗਈ ਸੀ। ਉਹ ਸਵੇਰੇ ਅਜੀਬ ਜਿਹਾ ਮਹਿਸੂਸ ਕਰਨ ਲੱਗੀ ਤੇ ਕਈ ਵਾਰ ਉਛਲ ਜਾਂਦੀ। ਉਸ ਲਈ ਚੰਗੀ ਗੱਲ ਇਹ ਸੀ ਕਿ ਇਹ ਸਭ ਕੁਝ ਉਦੋਂ ਹੁੰਦਾ ਜਦੋਂ ਕੋਈ ਉਸਦੇ ਘਰ ਦਾ ਮੈਂਬਰ ਉਸਦੇ ਨੇੜੇ ਨਹੀਂ ਸੀ ਹੁੰਦਾ। ਕੁਝ ਦਿਨ ਬਾਅਦ ਉਹਨੇ ਇਮਲੀ ਤੇ ਉਜਾਗਰ ਨੂੰ ਨਾਲ ਲਿਆ ਅਤੇ ਇਸ ਖੁਸ਼ੀ ਨੂੰ ਬਾਹਰ ਖਾਣਾ ਖਾ ਕੇ ਮਨਾਇਆ। ਇਮਲੀ ਨੇ ਖਾਣਾ ਖਾਣ ਤੋਂ ਬਾਅਦ ਉਜਾਗਰ ਤੇ ਜਸਪ੍ਰੀਤ ਦਾ ਹੱਥ ਫੜ ਕੇ ਆਪਣੇ ਵੱਲੋਂ ਆਉਣ ਵਾਲੇ ਜੀਅ ਲਈ ਆਪਣੇ ਇਸ਼ਟ ਕੋਲ ਅਰਦਾਸ ਕੀਤੀ। ਉਸ ਦਿਨ ਜਸਪ੍ਰੀਤ ਬਹੁਤ ਜ਼ਿਆਦਾ ਖੁਸ਼ ਸੀ। ਉਹਦਾ ਦਿਲ ਕੀਤਾ ਕਿ ਉਹ ਆਪਣੇ ਪਾਪਾ ਨੂੰ ਦੱਸੇ, ਪਰ ਫਿਰ ਉਹ ਸ਼ਰਮਾ ਗਈ ਇਹ ਸੋਚ ਕੇ, ਅੜੀਏ ਕੀ ਆਖਾਂਗੀ ਪਾਪਾ ਨੂੰ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਫਿਰ ਉਹਦਾ ਮੂੰਹ ਲਾਲ ਹੋ ਗਿਆ ਅਤੇ ਇਸ ਖੁਸ਼ੀ ਨੂੰ ਆਪਣੇ ਪਾਪਾ ਤੀਕ ਪਹੁੰਚਾਉਣ ਲਈ ਉਹ ਕੋਈ ਹੋਰ ਤਰੀਕਾ ਸੋਚਣ ਲੱਗੀ। ਨਿੱਕੇ ਨੂੰ ਆਖਾਂਗੀ, ਨਿੱਕਿਆ ਤੂੰ ਹੁਣ ਮਾਮਾ ਬਣ ਜਾਣਾ ਤੇ ਉਹ ਆਪੇ ਪਾਪਾ ਨੂੰ ਦੱਸ ਦੇਵੇਗਾ ਤੇ ਪਾਪਾ ਗੁਰਦੁਆਰੇ ਅਰਦਾਸ ਕਰਨ ਜਾਣਗੇ। ਜਸਪ੍ਰੀਤ ਇੰਜ ਸੋਚਦੀ ਰਹੀ। ਰਾਤ ਨੂੰ ਉਜਾਗਰ ਉਸਦੇ ਪੇਟ ਉੱਤੇ ਹੱਥ ਫੇਰ ਕੇ ਆਖਣ ਲੱਗਾ, ਕਮਾਲ ਹੈ ਪ੍ਰੀਤ, ਕਿ ਮੈਂ ਵੀ ਡੈਡੀ ਬਣਾਂਗਾ। ਹਾਂ ਜੀ ਮਾਈ ਜੀ, ਤੁਹਾਡਾ ਆਪਣਾ ਬੱਚਾ ਤੇ ਤੁਹਾਡਾ ਆਪਣਾ ਲਹੂ। ਹਾਂ, ਮੇਰਾ ਆਪਣਾ ਲਹੂ। ਇਹ ਘਮੰਡ ਕਰਦੀ ਸੀ ਸੁਖਚੈਨ ਵਿੰਗੀ ਜਿਹੀ ਮੋਟੜ ਆਪਣੇ ਬੱਚਿਆਂ ਦਾ, ਤੇ ਕਿਵੇਂ ਤੇਰੇ ਕੋਲੋਂ ਬੱਚੇ ਖੋਹ ਕੇ ਲੈ ਲਿਆ ਕਰਦੀ ਸੀ। ਬੁਰੀ ਔਰਤ ਹੈ ਸੁਖਚੈਨ, ਪਰ ਭੁਪਿੰਦਰ ਠੀਕ ਹੈ। ਹੁਣ ਵਾਹਿਗੁਰੂ ਦੀ ਕਿਰਪਾ ਸਾਡੇ ਉੱਤੇ ਵੀ ਹੋ ਗਈ। ਉਹ ਇੰਜ ਆਖ ਜਸਪ੍ਰੀਤ ਨੂੰ ਜੱਫੀ ਪਾ ਕੇ ਸੌਣ ਲੱਗਦਾ। ਜਸਪ੍ਰੀਤ ਨੇ ਮਹਿਸੂਸ ਕੀਤਾ ਕਿ ਉਸ ਅੰਦਰ ਇੱਕ ਚਾਉ ਘਰ ਕਰ ਗਿਆ ਸੀ। ਉਹ ਹਮੇਸ਼ਾ ਚੰਗਾ ਸੋਚਦੀ ਤੇ ਬਹਿਸ ਜਾਂ ਨਕਾਰਾਤਮਕ ਸਥਿਤੀ ਜਾਂ ਬੋਲਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ। ਉਹ ਅਕਸਰ ਨਵ ਗਰਭਵਤੀ ਦੀ ਖੁਰਾਕ ਤੇ ਰਹਿਣ ਸਹਿਣ ਬਾਰੇ ਪੜ੍ਹਦੀ ਰਹਿੰਦੀ। ਉਹ ਹੁਣ ਹੋਰਾਂ ਦਾ ਬੋਲਿਆ ਅਣਸੁਣਿਆ ਕਰਦੀ, ਖਾਸ ਤੌਰ ਤੇ ਨਵਿੰਦਰ ਤੇ ਸੁਖਚੈਨ ਦੇ ਬੋਲ। ਉਹ ਆਪਣੇ ਬੱਚੇ ਦੀ ਹੋਂਦ ਦੇ ਅਹਿਸਾਸ ਨਾਲ ਆਪਣੇ ਮਨ ਨੂੰ ਖੁਸ਼ੀ ਨਾਲ ਭਰਨ ਵਿੱਚ ਮਸਤ ਰਹਿੰਦੀ। ਦਿਨੇ ਉਹ ਇਮਲੀ ਨਾਲ ਗਰਭਵਾਸ ਦੇ ਦਿਨਾਂ ਬਾਰੇ ਵਿਚਾਰ ਵਟਾਂਦਰਾ ਕਰਦੀ ਤੇ ਇਮਲੀ ਵੀ ਆਪਣੇ ਤਜਰਬੇ ਮੁਤਾਬਕ ਉਸ ਨੂੰ ਬਹੁਤ ਸਲਾਹਾਂ ਦੱਸਦੀ। ਉਸ ਨੂੰ ਦਿਲ ਜਲਣ ਅਤੇ ਕਬਜ਼ ਹੋਣ ਦੇ ਅਸਾਰ ਤੋਂ ਬਚਣ ਲਈ ਉਸ ਨੂੰ ਫਾਈਬਰ ਨਾਲ ਭਰੀ ਖੁਰਾਕ ਖਾਣ ਅਤੇ ਬਹੁਤ ਸਾਰਾ ਪਾਣੀ ਪੀਣ ਨੂੰ ਆਖਦੀ। ਕਈ ਵਾਰ ਉਹ ਉਸ ਨੂੰ ਉਚੇਚੀ ਖੁਰਾਕ ਬਾਰੇ ਦੱਸਦੀ ਤੇ ਜਸਪ੍ਰੀਤ ਉਸ ਦੀ ਮੰਨ ਕੇ ਉਹ ਖੁਰਾਕ ਖਾਂਦੀ। ਵਕਤ ਆਪਣੀ ਮਸਤੀ ਵਿੱਚ ਗੁਜ਼ਰਨ ਲੱਗਾ, ਉਸ ਦਾ ਭਾਰ ਵਧਣ ਲੱਗਾ ਤੇ ਢਿੱਡ ਵੀ। ਇਹ ਵੇਖ ਕੇ ਉਹ ਖੁੱਲ੍ਹੇ ਕੱਪੜੇ ਪਾਉਣ ਲੱਗ ਪਈ। ਗਰਭਵਾਸ ਦੌਰਾਨ ਸਰੀਰ ਵਿੱਚ ਆ ਰਹੀਆਂ ਤਬਦੀਲੀਆਂ ਬਾਰੇ ਸੋਚ ਕੇ ਉਹ ਕੁਦਰਤ ਦੇ ਕਰਿਸ਼ਮੇ ਉੱਤੇ ਹੈਰਾਨ ਵੀ ਹੁੰਦੀ ਰਹਿੰਦੀ।
ਉਸ ਦੀ ਚਮੜੀ ਗੁਲਾਬੀ ਰੰਗ ਦੀ ਹੋਣ ਲੱਗੀ, ਕਿਉਂਕਿ ਲਹੂ ਦਾ ਵਹਾਅ ਵਧ ਰਿਹਾ ਸੀ। ਉਹ ਅਕਸਰ ਆਪਣੇ ਵਿੱਚ ਹੋਰ ਤਬਦੀਲੀਆਂ ਵੇਖਣ ਲੱਗੀ, ਜਿਵੇਂ ਕੁਝ ਭੁੱਲ ਜਾਣਾ, ਜਿਵੇਂ ਮਨ ਅੰਦਰ ਚਿੜਨ ਦੀ ਆਦਤ ਵਧਣੀ। ਉਹਨੂੰ ਕਈ ਵਾਰ ਕਿਸੇ ਇੱਕ ਚੀਜ਼ ਉੱਤੇ ਕੇਂਦਰਿਤ ਹੋਣਾ ਜ਼ਰਾ ਔਖਾ ਲੱਗਣ ਲੱਗਦਾ। ਉਸ ਦੇ ਸਾਰੇ ਸਰੀਰ ਵਿੱਚ ਤਬਦੀਲੀਆਂ ਆ ਰਹੀਆਂ ਸਨ। ਸਰਦੀਆਂ ਅਜੇ ਦੂਰ ਸਨ, ਇਸ ਕਰਕੇ ਉਹ ਘਰ ਆਪਣੇ ਹਮੇਸ਼ਾ ਚੁੰਨੀ ਨਾਲ ਸਰੀਰ ਢੱਕ ਕੇ ਰੱਖਦੀ। ਫਿਰ ਉਹ ਰੋਜ਼ ਆਪਣੇ ਢਿੱਡ ਅੰਦਰ ਬੱਚੇ ਦੀਆਂ ਹਰਕਤਾਂ ਮਹਿਸੂਸ ਕਰਨ ਲੱਗੀ। ਉਸਨੇ ਫੋਨ ਉੱਤੇ ਪੂਨਮ ਅਤੇ ਸੁਜਾਤਾ ਨਾਲ ਆਪਣੀ ਇਹ ਖੁਸ਼ੀ ਸਾਂਝੀ ਕੀਤੀ। ਉਹ ਇਹ ਖੁਸ਼ਖਬਰੀ ਸੁਣ ਕੇ ਬਹੁਤ ਖੁਸ਼ ਹੋਈਆਂ। ਸੁਜਾਤਾ ਤਾਂ ਇੱਥੋਂ ਤੀਕ ਆਖ ਗਈ, ਮੈਂ ਤਾਂ ਨਹੀਂ ਡਰ ਗਈ ਸੀ, ਮੈਂ ਸੋਚਿਆ ਤੇਰੇ ਵਿੱਚ ਹੀ ਕੁਝ ਨੁਕਸ ਅੜੀਏ। ਸਭ ਠੀਕ ਹੈ, ਬਸ ਜਾਣ ਕੇ ਉਡੀਕ ਕੀਤੀ। ਜਸਪ੍ਰੀਤ ਅਜੇ ਵੀ ਇਸ ਨੂੰ ਉਜਾਗਰ ਬਾਰੇ ਸੱਚ ਨਹੀਂ ਸੀ ਦੱਸਣਾ ਚਾਹੁੰਦੀ। ਚਲੋ ਹੁਣ ਵੀ ਠੀਕ ਹੈ, ਹੁਣ ਜਦੋਂ ਮਿਲੇ ਬੱਚਿਆਂ ਸਮੇਤ ਮਿਲਾਂਗੇ। ਬਿਲਕੁਲ। ਪੂਨਮ ਨੇ ਵਧਾਈਆਂ ਤੋਂ ਬਾਅਦ ਉਸ ਦੀ ਸਿਹਤ ਬਾਰੇ ਤੇ ਗਰਭਵਾਸ ਵਕਤ ਬਾਰੇ ਹੋਰ ਕੰਮ ਦੀਆਂ ਗੱਲਾਂ ਉਹਨੂੰ ਦੱਸੀਆਂ। ਕੁਝ ਇਹੋ ਜਿਹੀਆਂ ਸਲਾਹਾਂ ਸੁਜਾਤਾ ਨੇ ਵੀ ਉਹਨੂੰ ਦਿੱਤੀਆਂ। ਇਮਲੀ ਵਾਂਗ ਉਹਨੇ ਉਸ ਨੂੰ ਬੱਚੇ ਦੇ ਜਨਮ ਤੋਂ ਪਹਿਲਾਂ ਤੇ ਬਾਅਦ ਦੀ ਖੁਰਾਕ ਬਾਰੇ ਵੀ ਦੱਸਿਆ। ਉਹਨੇ ਇਹ ਵੀ ਜ਼ਾਹਰ ਕੀਤਾ ਕਿ ਉਹ ਉਸ ਲਈ ਬਹੁਤ ਖੁਸ਼ ਸੀ ਤੇ ਉਸਨੇ ਹਰ ਹਫ਼ਤੇ ਫੋਨ ਕਰਨ ਦਾ ਜਸਪ੍ਰੀਤ ਤੋਂ ਫਿਰ ਵਾਅਦਾ ਲਿਆ। ਪੂਨਮ ਤੇ ਸੁਜਾਤਾ ਦੋਨਾਂ ਨੇ ਉਸ ਨੂੰ ਪੁੱਛਿਆ ਕਿ ਬੱਚਾ ਲੜਕਾ ਹੈ ਜਾਂ ਲੜਕੀ, ਜਿਸ ਦਾ ਜਵਾਬ ਨਾ ਦੇ ਸਕਣ ਉੱਤੇ ਦੋਨਾਂ ਨੇ ਉਸ ਨੂੰ ਅਲਟਰਾਸਾਊਂਡ ਟੈਸਟ ਕਰਾਉਣ ਲਈ ਆਖਿਆ ਤੇ ਜਸਪ੍ਰੀਤ ਨੇ ਹਾਂ ਕਰਕੇ ਟੈਸਟ ਦੇ ਸਿੱਟੇ ਬਾਰੇ ਦੱਸਣ ਦਾ ਉਹਨਾਂ ਨਾਲ ਵਾਅਦਾ ਕੀਤਾ। ਉਹਨੇ ਇਮਲੀ ਨੂੰ ਨਾਲ ਲੈ ਕੇ ਅਲਟਰਾਸਾਊਂਡ ਕਰਵਾਇਆ। ਟੈਸਟ ਬਾਰੇ ਜਾਣ ਕੇ ਉਹ ਹੈਰਾਨ ਹੋ ਗਈ, ਪਰ ਖੁਸ਼ੀ ਨਾਲ ਭਰ ਗਈ। ਉਸ ਦੇ ਦੋ ਬੱਚੇ ਸਨ, ਇੱਕ ਲੜਕੀ ਤੇ ਇੱਕ ਲੜਕਾ। ਉਦੋਂ ਖੁਸ਼ੀ ਵਿੱਚ ਉਸ ਦਾ ਦਿਲ ਨੱਚਣ ਨੂੰ ਕਰਨ ਲੱਗਾ, ਪਰ ਉਹਨੇ ਆਪਣੇ ਆਪ ਉੱਤੇ ਕਾਬੂ ਪਾਈ ਰੱਖਿਆ। ਐਨਾ ਸ਼ਾਇਦ ਉਹ ਕਦੇ ਵੀ ਖੁਸ਼ ਨਹੀਂ ਸੀ ਹੋਈ। ਉਸ ਦਿਨ ਤੋਂ ਬਾਅਦ ਉਹ ਇਸ ਖਬਰ ਸਦਕਾ ਫੁੱਲ ਵਾਂਗ ਖਿੜੀ ਰਹਿਣ ਲੱਗੀ। ਉਹਨੇ ਦੂਸਰੇ ਦਿਨ ਹੀ ਪੂਨਮ ਅਤੇ ਸੁਜਾਤਾ ਨੂੰ ਦੱਸਿਆ ਕਿ ਇੱਕ ਲੜਕਾ ਤੇ ਇੱਕ ਲੜਕੀ ਆ ਰਹੇ ਨੇ। ਉਹ ਦੋਨੋਂ ਇਹ ਖਬਰ ਨਾਲ ਬਹੁਤ ਖੁਸ਼ ਹੋਈਆਂ। ਇੱਕੋ ਵਾਰ ਉਹਨਾਂ ਦਾ ਪਰਿਵਾਰ ਸੰਪੂਰਨ ਹੋਣ ਦੀਆਂ ਉਹਨਾਂ ਦੋਨਾਂ ਨੇ ਉਸ ਨੂੰ ਵਧਾਈਆਂ ਦਿੱਤੀਆਂ। ਉਹਨਾਂ ਦਿਨਾਂ ਵਿੱਚ ਹੀ ਜਸਪ੍ਰੀਤ ਨੇ ਬੱਚਿਆਂ ਦੇ ਨਾਮਾਂ ਬਾਰੇ ਸੋਚਣਾ ਸ਼ੁਰੂ ਕੀਤਾ। ਪ੍ਰਭਦਾਤ ਕੌਰ ਨਹੀਂ, ਪ੍ਰਭਜੀਤ ਕੌਰ ਤੇ ਪ੍ਰਭਲੀਨ ਸਿੰਘ ਨਹੀਂ, ਪ੍ਰਭਬਖਸ਼ੀਸ਼ ਸਿੰਘ। ਉਸਨੇ ਜਦੋਂ ਇਹ ਨਾਮ ਉਜਾਗਰ ਨਾਲ ਸਾਂਝੇ ਕੀਤੇ ਤਦੋਂ ਬੋਲਿਆ, ਸਭ ਨਾਮ ਮੈਨੂੰ ਪਸੰਦ ਹਨ, ਪਰ ਚੰਗਾ ਹੈ ਕਿ ਪਹਿਲਾਂ ਇੱਕ ਕੁੜੀ ਹੋਵੇ। ਕੋਈ ਖਾਸ ਕਾਰਨ ਹੈ ਇਸ ਦਾ ਮਾਈ ਜੀ? ਹਾਂ, ਸਾਡੇ ਘਰ ਕੁੜੀਆਂ ਹੈ ਹੀ ਨਹੀਂ, ਤਦ ਕਿਹਾ ਮੈਂ ਮੁੰਡਾ ਅਗਲੀ ਵਾਰ ਹੋ ਜਾਵੇਗਾ। ਆਖ ਕੇ ਉਹ ਮੁਸਕਰਾਇਆ। ਜੇ ਇੱਕੋ ਵਾਰ ਰੱਬ ਜੀ ਨੇ ਮੁੰਡਾ ਤੇ ਕੁੜੀ ਦੇ ਦਿੱਤੇ ਫੇਰ ਮਾਹੀ ਜੀ, ਫੇਰ ਤਾਂ ਮਜ਼ਾ ਆ ਜਾਵੇਗਾ। ਪਰ ਇੰਜ ਹੋ ਜਾਵੇਗਾ ਪ੍ਰੀਤ?
ਬਿਲਕੁਲ ਚੰਗਾ ਹੈ ਕਿ ਇੰਜ ਹੀ ਹੋਵੇ। ਉਹਨੇ ਫਿਰ ਜਸਪ੍ਰੀਤ ਦੇ ਢਿੱਡ ਉੱਤੇ ਹੱਥ ਫੇਰਿਆ ਤੇ ਕਿਹਾ, ਦੋ? ਤੇ ਫਿਰ ਉਹ ਆਪ ਹੀ ਖਿੜਖੜਾ ਕੇ ਹੱਸ ਪਿਆ। ਜਸਪ੍ਰੀਤ ਨੂੰ ਉਸਦੇ ਭੋਲੇਪਨ ਨਾਲ ਪਿਆਰ ਹੋ ਚੁੱਕਿਆ ਸੀ ਤੇ ਉਸਨੇ ਉਸ ਨੂੰ ਪਿਆਰ ਵਿੱਚ ਚੁੰਮਿਆ। ਇੱਕ ਦਿਨ ਸਕੂਲ ਵਿੱਚ ਅਚਾਨਕ ਉਸ ਨੂੰ ਹਰਦਿਆਲ ਟੱਕਰ ਪਿਆ, ਜਿਸ ਨੇ ਉਸ ਨੂੰ ਗੌਰ ਨਾਲ ਤੱਕਿਆ ਤੇ ਬਿਨਾਂ ਝਿਜਕਦੇ ਉਸ ਨੂੰ ਬੱਚੇ ਦੀ ਆਮਦ ਦੀਆਂ ਵਧਾਈਆਂ ਦਿੱਤੀਆਂ। ਇਸ ਵਾਰ ਉਸ ਨੂੰ ਹਰਦਿਆਲ ਉੱਤੇ ਕੋਈ ਗੁੱਸਾ ਨਹੀਂ ਸੀ ਆਇਆ ਤੇ ਉਸਨੇ ਉਹਦਾ ਸ਼ੁਕਰਾਨਾ ਕੀਤਾ ਤੇ ਅੱਗੇ ਨੂੰ ਲੰਘ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।